ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਆਪਾਂ ਨਵਾਂ ਡਿਜ਼ਾਈਨ ਬਣਾ ਕੇ ਵਿਖਾਵਾਂਗੇ, ਜਿਹੜਾ ਕਿ ਆਪਾਂ ਨੂੰ ਕਿਸੇ ਨੇ ਭੇਜਿਆ ਵਾ ਬਣਾ ਕੇ ਵੀ ਤੁਸੀਂ ਸਾਨੂੰ ਇਹ ਨਾਲ ਦਾ ਇਹ ਡਿਜ਼ਾਈਨ ਬਣਾ ਕੇ ਦਿਖਾਓ। ਇਹ ਡਿਜ਼ਾਈਨ ਬਹੁਤ ਸੋਹਣਾ ਵਾ, ਬਣ ਕੇ ਬਹੁਤ ਸੋਹਣਾ ਤਿਆਰ ਹੁੰਦਾ ਵਾ। ਆ ਪਹਿਲਾਂ ਕੁੰਡੇ ਪੁੱਠੇ ਆ, ਫਿਰ ਆਪਾਂ ਇੱਕ ਕੁੰਡਾ ਸਿੱਧਾ ਨਾਲ, ਫਿਰ ਇੱਕ ਕੁੰਡਾ ਜਾਲੀ ਬਣਾਉਣੀ ਆ। ਹੁਣ ਆਪਾਂ ਇਹ ਡਿਜ਼ਾਈਨ ਆਪਾਂ ਸ਼ੁਰੂ ਕਰਨ ਲੱਗੇ ਆ। ਇਹ ਡਿਜ਼ਾਈਨ ਆਪਾਂ ਜੈਕਟਾਂ ਤੇ, ਕੋਟੀਆਂ ਤੇ, ਬੱਚਿਆਂ ਦੀਆਂ ਕੋਟੀਆਂ ਤੇ ਬਹੁਤ ਸੋਹਣਾ, ਸਕੀਵੀਆਂ ਤੇ ਵੀ ਪਾ ਸਕਦੇ ਆ। ਇਹ ਡਿਜ਼ਾਈਨ ਬਣਾਉਣ ਵਿੱਚ ਬਹੁਤ ਸੌਖਾ ਵਾ ਤੇ ਬਹੁਤ ਸੋਹਣਾ ਵਾ। ਇਹ ਡਿਜ਼ਾਈਨ ਆਪਣਾ 12 ਸਲਾਈਆਂ ਦਾ ਡਿਜ਼ਾਈਨ ਆ। ਹੁਣ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਨ ਲੱਗੇ ਆ। ਵੇਖੋ, ਪਹਿਲਾਂ ਆਪਾਂ ਇੱਕ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡੇ ਆਪਾਂ ਪੁੱਠੇ ਬਣਾ ਲਏ, ਫਿਰ ਆਪਾਂ ਦੋ ਕੁੰਡੇ, ਫਿਰ ਇੱਕ ਕੁੰਡਾ ਪੁੱਠਾ ਬਣਾ ਲਿਆ, ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਲਿਆ। ਇਹ ਆਪਣੇ ਪੰਜ ਕੁੰਡੇ ਹੋ ਗਏ। ਫਿਰ ਆਪਾਂ ਇੱਕ ਕੁੰਡਾ ਸਿੱਧਾ ਬਣਾ ਲਿਆ ਨਾਲ, ਆਹ ਵੇਖੋ। ਫਿਰ ਆਪਾਂ ਅੱਗੇ ਨੂੰ ਧਾਗਾ ਲਿਆ ਕੇ ਇੱਕ ਜਾਲੀ ਬਣਾਈ ਤੇ ਇੱਕ ਕੁੰਡਾ ਆਪਾਂ ਸਿੱਧਾ ਬਣਾ ਲਿਆ। ਫਿਰ ਅੱਗੇ ਨੂੰ ਧਾਗਾ ਲਿਆ ਕੇ ਆਪਾਂ ਇੱਕ ਜਾਲੀ ਬਣਾਈ ਤੇ ਨਾਲ ਜਾਲੀ ਬਣਾਉਣੀ ਤੇ ਇੱਕ ਕੁੰਡਾ ਆਪਾਂ ਸਿੱਧਾ ਕਰਨਾ। ਹੁਣ ਆਪਾਂ ਤਿੰਨ ਕੁੰਡੇ ਪੁੱਠੇ ਬਣਾਵਾਂਗੇ। ਤਿੰਨ ਕੁੰਡੇ ਆਪਾਂ ਪੁੱਠੇ ਬਣਾ ਲਏ। ਹੁਣ ਆਪਾਂ ਤਿੰਨਾਂ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਫਿਰ ਆਪਾਂ ਤਿੰਨ ਕੁੰਡੇ ਪੁੱਠੇ ਬਣਾ ਲਏ। ਹੁਣ ਆਪਾਂ ਇੱਕ ਕੁੰਡੇ ਦੀ ਫਿਰ ਸਿੱਧਾ ਬਣਾਵਾਂਗੇ ਤੇ ਨਾਲ ਇੱਕ। ਹੁਣ ਆਪਾਂ ਇੱਕ ਕੁੰਡਾ ਸਿੱਧਾ ਬਣਾ ਲਿਆ ਨਾਲ, ਤੇ ਨਾਲ ਆਪਾਂ ਇੱਕ ਜਾਲੀ ਬਣਾ ਕੇ ਇੱਕ ਕੁੰਡਾ ਆਪਾਂ ਸਿੱਧਾ ਬਣਾ ਲਿਆ। ਫਿਰ ਆਪਾਂ ਇੱਕ ਅੱਗੇ ਨੂੰ ਧਾਗਾ ਲਿਆ ਕੇ ਇੱਕ ਕੁੰਡਾ ਆਪਾਂ ਸਿੱਧਾ ਬਣਾ ਲਿਆ। ਵੇਖੋ, ਹੁਣ ਆਪਾਂ ਤਿੰਨ ਕੁੰਡੇ ਫੇਰ ਪੁੱਠੇ ਬਣਾਵਾਂਗੇ ਤੇ ਤਿੰਨਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਲਿਆ। ਆ ਵੇਖੋ, ਇਸ ਤਰ੍ਹਾਂ। ਫਿਰ ਆਪਾਂ ਤਿੰਨ ਕੁੰਡੇ ਪੁੱਠੇ ਬਣਾ ਲਏ। ਹੁਣ ਆਪਾਂ ਫੇਰ ਪਿੱਛੇ ਨੂੰ ਧਾਗਾ ਕਰਕੇ ਇੱਕ ਕੁੰਡਾ ਸਿੱਧਾ ਤੇ ਨਾਲ ਇੱਕ ਜਾਲੀ ਬਣਾ ਲਈ। ਆ ਵੇਖੋ, ਜਾਲੀ ਬਣਾ ਲਈ। ਹੁਣ ਆਪਾਂ ਤਿੰਨ ਕੁੰਡੇ ਪੁੱਠੇ ਬੁਣਾਂਗੇ। ਇਸ ਤਰ੍ਹਾਂ। ਹੁਣ ਆਪਾਂ ਪੁੱਠੀ ਸਿਲਾਈ ਤੇ ਆ ਗਏ ਹਾਂ। ਪੁੱਠੀ ਸਿਲਾਈ ਆਪਣੀ ਸਾਰੀ ਪੁੱਠੀ ਚੜ੍ਹਨੀ ਹੈ। ਇਸ ਤਰ੍ਹਾਂ ਆਪਣਾ ਸਾਰੀ ਪੁੱਠੀ ਸਿਲਾਈ ਪੁੱਠੀ ਚੜ੍ਹਨੀ। ਹੁਣ ਆਪਾਂ ਇੱਕ ਕੁੰਡਾ ਉਤਾਰ ਲਿਆ।
ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਾਂਗੇ ਇਸ ਤਰ੍ਹਾਂ। ਫਿਰ ਆਪਾਂ ਇੱਕ ਕੁੰਡਾ ਇਹ ਪਿੱਛੇ ਨੂੰ ਧਾਗਾ ਕਰਕੇ ਇੱਕ ਕੁੰਡਾ ਸਿੱਧਾ, ਫਿਰ ਆਪਾਂ ਇਸ ਤਰ੍ਹਾਂ ਜਾਲੀ ਬਣਾਵਾਂਗੇ। ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ, ਫਿਰ ਅੱਗੇ ਨੂੰ ਧਾਗਾ ਕਰਕੇ ਜਾਲੀ ਨਾਲ ਇੱਕ। ਹੁਣ ਆਪਾਂ ਤਿੰਨਾਂ ਕੁੰਡਿਆਂ ਦਾ ਫਿਰ ਇੱਕ ਕੁੰਡਾ ਕਰਾਂਗੇ। ਆਹ ਵੇਖੋ, ਇਸ ਤਰ੍ਹਾਂ ਤਿੰਨਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਲਿਆ। ਫਿਰ ਦੋ ਕੁੰਡੇ ਆਪਾਂ ਪੁੱਠੇ ਬਣਾਵਾਂਗੇ। ਫਿਰ ਆਪਾਂ ਇਸ ਤਰ੍ਹਾਂ ਇੱਕ ਕੁੰਡਾ ਸਿੱਧਾ, ਨਾਲ ਜਾਲੀ, ਤਿੰਨ ਕੁੰਡੇ ਆਪਾਂ ਵਿੱਚ ਸਿੱਧੇ ਬਣਾਵਾਂਗੇ। ਫਿਰ ਅੱਗੇ ਨੂੰ ਧਾਗਾ ਕਰਕੇ ਇੱਕ ਕੁੰਡਾ ਸਿੱਧਾ, ਨਾਲ ਜਾਲੀ, ਫਿਰ ਦੋ ਕੁੰਡੇ ਪੁੱਠੇ, ਤਿੰਨਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਾਂਗੇ। ਵੇਖੋ, ਤਿੰਨਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਲਿਆ। ਫਿਰ ਦੋ ਕੁੰਡਿਆਂ ਦਾ ਦੋ ਕੁੰਡੇ ਪੁੱਠੇ, ਫਿਰ ਆਪਾਂ ਅੱਗੇ ਨੂੰ ਧਾਗਾ ਕਰਕੇ ਪਿੱਛੇ ਨੂੰ ਇੱਕ ਕੁੰਡਾ ਸਿੱਧਾ, ਅੱਗੇ ਨੂੰ ਧਾਗਾ ਲਿਆ ਕੇ ਇਸ ਤਰ੍ਹਾਂ ਆਪਾਂ ਇੱਕ ਜਾਲੀ ਬਣਾਵਾਂਗੇ। ਹੁਣ ਆਪਾਂ ਫਿਰ ਇੱਕ ਕੁੰਡਾ ਨਾਲ ਸਿੱਧਾ, ਜਾਲੀ, ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਨਾਲ ਇੱਥੇ ਆਪਾਂ ਇੱਕ ਜਾਲੀ ਬਣਾਵਾਂਗੇ, ਕੁੰਡਾ ਸਿੱਧਾ, ਪੁੱਠੇ, ਦੋ ਕੁੰਡੇ ਦਾ ਆਪਾਂ ਇੱਕ ਕੁੰਡਾ ਕਰ ਲਿਆ। ਹੁਣ ਆਪਾਂ ਪੁੱਠੀ ਸਿਲਾਈ ਆ ਗਈ। ਪੁੱਠੀ ਸਿਲਾਈ ਆਪਣੀ ਸਾਰੀ ਪੁੱਠੀ ਚੜ੍ਹਨੀ ਹੈ। ਕੁੰਡਾ ਪੁੱਠਾ। ਹੁਣ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਲਿਆ। ਫਿਰ ਆਪਾਂ ਧਾਗਾ ਪਿੱਛੇ ਨੂੰ ਕਰਕੇ ਸਿੱਧਾ ਕੁੰਡਾ ਉਣ ਕੇ ਇੱਕ ਜਾਲੀ ਨਾਲ ਬਣਾ ਲੈਣੀ। 1, 2, 3, 4, 5 ਤੇ ਫਿਰ ਆਪਾਂ ਅੱਗੇ ਨੂੰ ਧਾਗਾ ਕਰਕੇ ਜਾਲੀ ਬਣਾ ਲਈ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਿਆ। ਫਿਰ ਆਪਾਂ ਇੱਕ ਕੁੰਡਾ ਪੁੱਠਾ ਉਣ ਕੇ ਤਿੰਨਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਲੈਣਾ। ਵੇਖੋ, ਇਸ ਤਰ੍ਹਾਂ ਜਾਲੀ ਨਾਲ ਹੀ ਆਪਾਂ ਫਿਰ ਇੱਕ ਕੁੰਡਾ ਪੁੱਠਾ ਉਣਾਂਗੇ। ਫਿਰ ਆਪਾਂ ਇੱਕ ਕੁੰਡਾ ਸਿੱਧਾ ਉਣਿਆ, ਪਿੱਛੇ ਨੂੰ ਧਾਗਾ ਕਰਕੇ ਨਾਲ ਆਪਾਂ ਇੱਕ ਜਾਲੀ ਬਣਾਈ। ਫਿਰ 1, 2, 3, 4, 5 ਕੁੰਡੇ ਆਪਾਂ ਸਿੱਧੇ ਉਣ ਲਏ। ਫਿਰ ਆਪਾਂ ਅੱਗੇ ਨੂੰ ਧਾਗਾ ਕਰਕੇ ਇੱਕ ਜਾਲੀ ਬਣਾਈ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਪੁੱਠਾ, ਫਿਰ ਆਪਾਂ ਤਿੰਨਾਂ ਕੁੰਡਿਆਂ ਦਾ ਇੱਕ ਕੁੰਡਾ ਕਰ ਲਿਆ। ਵੇਖੋ, ਫਿਰ ਇੱਕ ਕੁੰਡਾ ਪੁੱਠਾ, ਫਿਰ ਆਪਾਂ ਇਸ ਤਰ੍ਹਾਂ ਇੱਕ ਕੁੰਡਾ ਸਿੱਧਾ, ਨਾਲ ਇੱਕ ਜਾਲੀ ਬਣਾਈ, ਜਾਲੀ ਬਣਾਈ, ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕੀਤਾ ਤੇ ਇਸ ਤਰ੍ਹਾਂ ਆਪਾਂ ਇੱਕ ਕੁੰਡਾ ਪੁੱਠਾ ਨਾਲ ਬਣਾਇਆ। ਫਿਰ ਆਪਾਂ ਪੁੱਠੀ ਸਿਲਾਈ ਸਾਰੀ ਆਪਾਂ ਪੁੱਠੀ ਬਣਾਵਾਂਗੇ। ਇਹ ਸਾਰੀ ਆਪਾਂ ਪੁੱਠੀ ਸਿਲਾਈ ਇਸ ਤਰ੍ਹਾਂ ਬਣਾਉਣੀ ਆ। ਦੋ ਕੁੰਡਿਆਂ ਦਾ ਆਪਾਂ ਹੁਣ ਇੱਕ ਕੁੰਡਾ ਕਰ ਲਿਆ। ਦੋ ਕੁੰਡਿਆਂ ਦਾ ਆਪਾਂ ਅੱਗੇ ਨੂੰ ਧਾਗਾ ਲਿਆ ਕੇ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਲਿਆ। ਫਿਰ ਪਿੱਛੇ ਨੂੰ ਧਾਗਾ ਕਰਕੇ ਆਪਾਂ ਇੱਕ ਕੁੰਡਾ ਸਿੱਧਾ ਕਰ ਲਿਆ। ਫਿਰ ਆਪਾਂ ਇਸ ਤਰ੍ਹਾਂ ਜਾਲੀ ਬਣਾ ਲਈ। 2, 3, 4, 5, 6, 7। ਹੁਣ ਆਪਾਂ ਅੱਗੇ ਨੂੰ ਧਾਗਾ ਲਿਆ ਕੇ ਫਿਰ ਆਪਾਂ ਇੱਕ ਕੁੰਡਾ ਸਿੱਧਾ, ਤਿੰਨਾਂ ਕੁੰਡਿਆਂ ਦਾ ਆਪਾਂ ਫਿਰ ਇੱਕ ਕੁੰਡਾ ਕਰ ਲਿਆ। ਆ ਵੇਖੋ, ਤਿੰਨਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਲਿਆ। ਫਿਰ ਆਪਾਂ ਇੱਕ ਕੁੰਡਾ ਸਿੱਧਾ, ਫਿਰ ਆਪਾਂ ਜਾਲੀ ਬਣਾ ਲਈ। ਫਿਰ ਆਪਾਂ ਇੱਕ ਕੁੰਡਾ ਸਿੱਧਾ ਜਾਂ ਨਾਲ ਜਾਲੀ ਬਣਾ ਲਈ। ਫਿਰ ਆਪਾਂ ਅੱਗੇ ਨੂੰ ਧਾਗਾ ਲਿਆ ਕੇ ਤਿੰਨਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਲਿਆ। ਵੇਖੋ, ਇਹ ਆਪਾਂ ਆਪਣੀ ਮਰਜ਼ੀ ਨਾਲ ਡਿਜ਼ਾਈਨ, ਉਹ ਉਹਨਾਂ ਦਾ ਆਪਣਾ 12 ਕੁੰਡਿਆਂ ਦਾ ਡਿਜ਼ਾਈਨ ਬਣਿਆ ਸੀ, ਇਹ ਆਪਾਂ 8 ਕੁੰਡਿਆਂ ਦਾ ਡਿਜ਼ਾਈਨ ਬਣਾਇਆ ਵਾ, 8 ਸਲਾਈਆਂ ਦਾ ਡਿਜ਼ਾਈਨ ਆਪਣਾ। ਇਹ ਆਪਾਂ ਛੋਟਾ ਵੀ ਬਣਾ ਸਕਦੇ ਹਾਂ ਤੇ ਵੱਡਾ ਵੀ ਬਣਾ ਸਕਦੇ ਹਾਂ। ਫਿਰ ਆਪਾਂ ਅੱਗੇ ਨੂੰ ਧਾਗਾ ਲਿਆ ਕੇ ਇਸ ਤਰ੍ਹਾਂ ਆਪਾਂ ਜਾਲੀ ਬਣਾ ਲਈ। ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਲਿਆ। ਵੇਖੋ, ਹੁਣ ਆਪਾਂ ਪੁੱਠੀ ਸਿਲਾਈ ਤੇ ਆ ਗਏ। ਹੁਣ ਆਪਣਾ ਇਹ ਡਿਜ਼ਾਈਨ ਜਿਹੜਾ ਆਪਾਂ 8 ਸਲਾਈਆਂ ਦਾ ਡਿਜ਼ਾਈਨ ਬਣਾਇਆ ਵਾ, ਇਹ ਆਪਾਂ ਵੱਡਾ ਵੀ ਬਣਾ ਸਕਦੇ ਹਾਂ। ਉਹ ਡਿਜ਼ਾਈਨ ਜਿਹੜਾ ਉਹ 12 ਸਲਾਈਆਂ ਦਾ ਡਿਜ਼ਾਈਨ ਬਣਿਆ ਹੋਇਆ ਵਾ। ਇਹ ਆਪਾਂ 8 ਸਲਾਈਆਂ ਦਾ ਡਿਜ਼ਾਈਨ ਹੀ ਬਣਾਇਆ ਵਾ। ਡਿਜ਼ਾਈਨ ਬਣਾਉਣ ਵਿੱਚ ਬਹੁਤ ਸੌਖਾ ਤੇ ਬਹੁਤ ਸੋਹਣਾ, ਤੇ ਛੋਟਾ ਵੀ ਆਪਾਂ ਬਣਾ ਸਕਦੇ ਹਾਂ ਤੇ ਵੱਡਾ ਵੀ ਬਣਾ ਸਕਦੇ ਹਾਂ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।